N I R F ਵੱਲੋਂ ਚੰਡੀਗੜ੍ਹ ਯੂਨੀਵਰਸਿਟੀ ਨੂੰ ਭਾਰਤ ਦੇ ਵਿੱਚ ਸਤਾਰ੍ਹਵਾਂ ਰੈਂਕ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਅੱਜ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਵੀ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਦਵਿੰਦਰ ਸੰਧੂ ਜੋ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਨੂੰ ਸਤਾਰ੍ਹਵੇਂ ਰੈਂਕ ਤੇ ਲਿਆਉਣ ਦੇ ਲਈ ਕੀ ਕੀ ਉਪਰਾਲੇ ਕੀਤੇ ਗਏ ਸਨ। ਗੱਲਬਾਤ ਵੀ ਕਰਦੇ ਹਾਂ ਦਵਿੰਦਰ ਸੰਧੂ ਦੇ ਨਾਲ ਤੇ ਜਾਣਦੇ ਹਾਂ ਆਖਰ ਕੀ ਕਹਿ ਰਹੇ ਨੇ ਉਹ।
So we started with fifty-second rank in twenty twenty-one ਤੇ ਅੱਜ ਅਸੀਂ nineteenth rank ਤੇ ਪਹੁੰਚ ਗਏ ਹਾਂ। ਸੋ ਇਸ ਚੀਜ਼ ਦਾ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿਉਂਕਿ ਇਹਦੇ ਵਿੱਚ ਸਾਰੇ ਹੀ ਸਟੇਕ ਹੋਲਡਰਸ ਜਿੰਨੇ ਯੂਨੀਵਰਸਿਟੀ ਨਾਲ ਜੁੜੇ ਨੇ, ਜਿਵੇਂ ਸਾਡੀ ਫੈਕਲਟੀ, ਸਟੂਡੈਂਟਸ, ਸਟਾਫ, ਜਿਨ੍ਹਾਂ ਨੇ ਮਿਹਨਤ ਕੀਤੀ, ਰਿਸਰਚ ਕੀਤੀ, ਨਵੀਆਂ ਮੁਕਾਮ ਹਾਸਿਲ ਕੀਤੇ। ਤੇ ਇਹ ਇੱਕ ਇਤਿਹਾਸਿਕ ਰੈਂਕ ਮੈਂ ਸਮਝਦਾ ਹਾਂ ਕਿਉਂਕਿ ਚੰਡੀਗੜ੍ਹ ਯੂਨੀਵਰਸਿਟੀ ਨਾਰਥ ਇੰਡੀਆ ਦੇ ਵਿੱਚ ਇਕੱਲੀ ਪ੍ਰਾਈਵੇਟ ਯੂਨੀਵਰਸਿਟੀ ਹੈ ਜੋ ਟੌਪ ਵੀਹ N I R F ranking institutions ਦੇ ਵਿੱਚ ਆਈ ਹੈ। ਸੋ ਇਹਦੇ ਵਾਸਤੇ ਜੋ ਮਿਹਨਤ, ਜੋ ਲਗਨ ਸਾਡੇ ਸਟਾਫ ਦੀ ਰਹੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਇਸ ਦੇ ਨਾਲ ਨਾਲ ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਦੱਸਦੇ ਹੋਏ ਕਿ ਇੰਜੀਨੀਅਰਿੰਗ ਦੇ ਇੱਕ ਕ੍ਰਿਟੀਕਲ ਖੇਤਰ ਦੇ ਵਿੱਚ, ਇੰਜੀਨੀਅਰਿੰਗ ਜੋ ਸਾਡਾ ਇੱਕ ਬਹੁਤ ਹੀ ਅਹਿਮ ਕਲਸਟਰ ਮੰਨਿਆ ਜਾਂਦਾ ਹੈ, ਉਹਦੇ ਵਿੱਚ ਅਸੀਂ ਰੈਂਕ ਸੈਕਿੰਡ ਤੇ ਆਏ ਹਾਂ ਨਾਰਥ ਇੰਡੀਆ ਦੇ ਵਿੱਚ ਅਮੰਗ ਆਲ ਪ੍ਰਾਈਵੇਟ ਯੂਨੀਵਰਸਿਟੀਜ਼। ਤੇ ਯੂਨੀਵਰਸਿਟੀ ਕੈਟੇਗਰੀ ਦੇ ਵਿੱਚ N I R F ਦੇ ਵਿੱਚ ਅਸੀਂ ਨਾਰਥ ਇੰਡੀਆ ਦੇ ਵਿੱਚ ਫਸਟ ਆਏ ਹਾਂ ਪ੍ਰਾਈਵੇਟ ਰੈਂਕਿੰਗ ਯੂਨੀਵਰਸਿਟੀਜ਼ ਦੇ ਵਿੱਚ। ਤੇ ਰਿਸਰਚ ਦੇ ਵਿੱਚ ਜਿੱਥੇ ਸਾਡਾ ਡੈਬਿਊ ਸੀ, ਤੇ ਉਸ ਦੇ ਵਿੱਚ ਵੀ ਅਸੀਂ ਨਾਰਥ ਇੰਡੀਆ ਦੇ ਵਿੱਚ ਸੈਕਿੰਡ ਆਏ ਹਾਂ ਅਮੰਗ ਪ੍ਰਾਈਵੇਟ ਯੂਨੀਵਰਸਿਟੀਜ਼। ਤੇ ਇਸ ਦੇ ਨਾਲ ਨਾਲ ਮੈਂ ਅ, ਸਾਰੀ ਯੂਨੀਵਰਸਿਟੀ ਟੀਮ ਨੂੰ ਧੰਨਵਾਦ ਦਿੰਦਾ ਤੇ ਸਟੂਡੈਂਟਸ ਨੂੰ ਬਹੁਤ ਧੰਨਵਾਦ ਦਿੰਦਾ, ਉਹਨਾਂ ਦੇ ਪੇਰੈਂਟਸ ਨੂੰ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਟਰਸਟ ਸਾਡੀ ਯੂਨੀਵਰਸਿਟੀ ਤੇ ਦਿਖਾਇਆ ਔਰ ਜੋ ਰਿਜ਼ਲਟਸ ਹਾਸਲ ਹੋਏ, ਮੈਂ ਉਮੀਦ ਕਰਦਾ ਕਿ ਉਹਨਾਂ ਨੂੰ ਬਹੁਤ ਹੀ ਇੱਕ ਪੋਜ਼ਿਟਿਵ ਰਿਜ਼ਲਟ ਮਿਲਿਆ ਹੋਊਗਾ। ਤੇ ਇਹਦੇ ਨਾਲ ਮੈਂ ਉਮੀਦ ਕਰਦਾ ਕਿ ਯੂਨੀਵਰਸਿਟੀ ਦੀ ਜਿਹੜੀ ਗਰੋਥ ਸਟੋਰੀ ਹੈ, ਉਹ ਬਹੁਤ ਆਉਣ ਵਾਲੇ ਡੈਕੇਡਸ ਤੱਕ, ਆਉਣ ਵਾਲੇ ਸਾਲਾਂ ਤੱਕ ਕੰਟੀਨਿਊ ਰਹੇਗੀ। Thank you.
Sir, ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਸਟਾਰਟਿੰਗ ਤੋਂ ਔਕੜਾਂ ਕੀ ਕੀ ਆਈਆਂ?
ਜੀ, ਸਟਾਰਟਿੰਗ ਮੈਂ ਮੈਂ ਦੱਸਿਆ ਪਹਿਲਾਂ ਇੱਕੀ ਦੇ ਵਿੱਚ ਕੀਤੀ ਸੀ ਆਪਣਾ ਬਾਵਨ ਰੈਂਕ ਤੋਂ। ਸੋ ਜੇ ਇਹਦਾ ਜਵਾਬ N R F ਦੇ ਜਿਹੜੇ ਪੈਰਾਮੀਟਰਸ ਨੇ, ਉਹੀ ਤੁਹਾਨੂੰ ਜਵਾਬ ਦੇ ਦੇਣਗੇ। ਜਿਵੇਂ ਕਿ N R F ਦੇ ਪੈਰਾਮੀਟਰਸ ਦੇ ਅਕੋਰਡਿੰਗਲੀ ਰਿਸਰਚ ਦੇ ਵਿੱਚ ਅਸੀਂ ਬਹੁਤ ਗਰੋਥ ਕੀਤੀ, ਸਾਡੇ ਹਾਈਐਸਟ ਨੰਬਰ ਆਫ ਪੇਟੈਂਟਸ ਰਹੇ ਨੇ ਅਮੰਗ ਪ੍ਰਾਈਵੇਟ ਯੂਨੀਵਰਸਿਟੀਜ਼। ਸਾਡੀ ਟੀਚਿੰਗ ਕੁਆਲਿਟੀ, ਸਾਡੀ P H D ਇਨਰੋਲਮੈਂਟਸ, ਉਹਦੇ ਸਾਨੂੰ ਬਹੁਤ ਇਫੈਕਟ ਕੀਤਾ। ਤੇ ਇਸ ਦੇ ਨਾਲ ਨਾਲ ਸਾਡੀ ਅ, ਇੱਕ ਬਹੁਤ ਖਾਸ U S P ਜੋ ਮੈਂ ਸਮਝਦਾ ਕਿ ਸਾਡੇ ਕੋਲ ਆਲ ਅਠਾਈ ਸਟੇਟਸ ਤੇ ਛੇ ਯੂਨੀਅਨ ਟੈਰੀਟਰੀਜ਼ ਦਾ ਬੱਚਾ ਇੱਥੇ ਪੜ੍ਹਦਾ ਹੈ। ਸੋ ਡਾਈਵਰਸਿਟੀ ਸਾਡੀ ਯੂਨੀਵਰਸਿਟੀ ਦੀ ਹਮੇਸ਼ਾ ਹੀ ਬਹੁਤ ਵੱਡੀ ਸਟਰੈਂਥ ਰਹੀ ਹੈ। ਸੋ ਮੈਂ ਸਮਝਦਾ ਕਿ ਇਹਨਾਂ ਪੈਰਾਮੀਟਰਸ ਦੇ ਕਰਕੇ ਅ, ਅੱਜ ਤੱਕ ਪਹੁੰਚੇ।
ਅੱਜ ਉੱਨੀਵੇਂ ਸਥਾਨ ਤੇ ਯੂਨੀਵਰਸਿਟੀ ਦਿੱਤਾ ਗਿਆ, ਸਰ, ਕੀ ਕਹਿਣਾ?
ਦੇਖੋ, ਅ, ਚੰਡੀਗੜ੍ਹ ਯੂਨੀਵਰਸਿਟੀ ਦੀ ਮਿਹਨਤ ਹੈ, ਸਟੂਡੈਂਟਸ ਦੀ ਮਿਹਨਤ ਹੈ, ਸਟਾਫ ਦੀ ਮਿਹਨਤ ਹੈ ਤੇ ਸਭ ਤੋਂ ਵੱਡਾ ਜਿਹੜੀ ਸਾਡੇ ਪਾਸ ਆਊਟ ਹੋਏ ਹੈ, ਐਲੂਮਨਾਈ ਹੈ, ਉਹ ਇੱਕ ਸਟੇਕ ਹੋਲਡਰ ਬਣਦੇ ਹੈ ਸੁਸਾਇਟੀ ਦੇ ਅੰਦਰ। ਇਹ ਸਾਰਿਆਂ ਦੀ ਮਿਹਨਤ ਹੈ ਕਿ ਸਾਡੀ ਗਰੋਥ ਸਟੋਰੀ ਚੰਡੀਗੜ੍ਹ ਯੂਨੀਵਰਸਿਟੀ ਦੀ ਵਧਦੀ ਰਹੀ ਹੈ ਔਰ ਅਸੀਂ ਇੱਕ ਅੱਛਾ ਪੈਰਾਮੀਟਰਸ ਤੇ ਪ੍ਰਮੋਟ ਔਰ ਆਪਣੇ ਆਪ ਨੂੰ ਪ੍ਰਮੋਸ਼ਨ ਕਰ ਪਾਏ ਹਾਂ। ਅ, ਜਿੱਥੇ ਅਸੀਂ N R I F ਦੇ ਪੈਰਾਮੀਟਰਸ ਦੀ ਗੱਲ ਕਰੀਏ, ਕੁੱਲ ਅਰਾਊਂਡ ਪੰਜ ਪੈਰਾਮੀਟਰਸ ਹੈ ਜੋ ਕਿ ਅਕ੍ਰੋਸ ਤਿੰਨ ਸੌ ਸੱਠ ਡਿਗਰੀ ਕਵਰ ਕਰਦੀ ਹੈ ਸਾਰੀ ਐਜੂਕੇਸ਼ਨ ਸਿਸਟਮ ਨੂੰ। ਪਹਿਲਾ ਪੈਰਾਮੀਟਰ ਹੈਗਾ ਉਹਦੇ ਚ ਟੀਚਿੰਗ ਲਰਨਿੰਗ ਰਿਸੋਰਸਸ, ਸੈਕੰਡ ਹੈਗਾ ਰਿਸਰਚ, ਥਰਡ ਹੈਗਾ ਉਹਦਾ ਆਊਟਕਮ, ਫੋਰਥ ਹੈਗਾ ਕਿਵੇਂ ਅਸੀਂ ਇਨਕਲੂਸਿਵਿਟੀ ਔਰ ਡਾਈਵਰਸਿਟੀ ਨੂੰ ਇਨਕਲੂਡ ਕਰਦੇ ਹਾਂ ਔਰ ਸਭ ਤੋਂ ਇੰਪੋਰਟੈਂਟ ਹੈਗਾ ਪਰਸੈਪਸ਼ਨ, ਸੋਸਾਇਟੀ ਇੱਕ ਯੂਨੀਵਰਸਿਟੀ, ਇੱਕ ਐਜੂਕੇਸ਼ਨ ਇੰਸਟੀਟਿਊਸ਼ਨ ਬਾਰੇ ਕੀ ਸੋਚਦੀ ਹੈ। ਸੋ ਇਹ ਪੰਜ ਪੈਰਾਮੀਟਰਸ ਦੇ ਬੇਸਿਸ ਤੇ ਹੀ ਸਾਰੀ ਜਿਹੜੀ N R I F the ranking ਹੈ, ਇਹ ਡਿਪੈਂਡ ਕਰਦੀ ਹੈ। ਤੇ ਇਹ ਸਾਰਿਆਂ ਤੇ ਜੇ ਅਸੀਂ ਗਰੋਥ ਦੀ ਦੇ ਗੱਲ ਕਰੀਏ, ਪਿਛਲੇ ਚਾਰ ਪੰਜ ਸਾਲਾਂ ਤੋਂ ਚੰਡੀਗੜ੍ਹ ਯੂਨੀਵਰਸਿਟੀ ਸਾਰੇ ਪੈਰਾਮੀਟਰਸ ਨੂੰ ਇਕੱਠੇ ਲੈ ਕੇ ਚੱਲਦੀ ਹੈ। ਆਬਵੀਅਸਲੀ ਰਿਸਰਚ ਇੱਕ ਐਜ਼ ਅ ਯੂਨੀਵਰਸਿਟੀ ਇੱਕ ਇੰਪੋਰਟੈਂਟ ਪੈਰਾਮੀਟਰ ਹੁੰਦਾ ਹੈ ਔਰ ਜਿਵੇਂ ਅਸੀਂ ਦੇਖਿਆ, ਇਸ ਸਾਲ ਅਸੀਂ ਡੈਬਿਊ ਕੀਤਾ, ਥਰਟੀ ਫੋਰਥ ਰੈਂਕ ਆਇਆ ਸਾਡਾ। ਇਹ ਇੱਕ ਮੈਸੇਜ ਹੈ ਕਿ ਇੱਕ ਯੂਨੀਵਰਸਿਟੀ ਰਿਸਰਚ ਨੂੰ ਬਹੁਤ ਪ੍ਰਮੋਟ ਕਰ ਰਹੀ ਹੈ, ਇਨੋਵੇਸ਼ਨ ਨੂੰ ਬਹੁਤ ਪ੍ਰਮੋਟ ਕਰਦੀ ਹੈ ਤੇ ਖਾਸ ਕਰਕੇ ਜਿਹੜੇ ਸਾਡੇ ਬੱਚੇ ਹੈ, ਸਾਡੇ ਰਿਸਰਚਰ ਹੈ, ਇਹ ਸੁਸਾਇਟੀ ਦੀ ਰਿਸਰਚ ਵਾਸਤੇ, ਸੁਸਾਇਟੀ ਦੇ ਬੈਨੀਫਿਟ ਵਾਸਤੇ ਕੰਮ ਕਰ ਰਹੇ। ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਨਾਰਥ ਦੀ, ਆਲ ਓਵਰ ਇੰਡੀਆ ਦੀ ਇੱਕ ਅੱਛੀ ਯੂਨੀਵਰਸਿਟੀ ਔਰ ਖਾਸ ਕਰਕੇ ਜਿਹੜਾ ਰੈਲੇਵੈਂਟ ਰਿਸਰਚ ਕਰ ਰਹੀ ਹੈ, ਉਹ ਅਸੀਂ ਕਰੀਏ। Thank you.